ਅੱਜ ਮੈਂ ਤੁਹਾਨੂੰ ਦੱਸਾਂਗੀ ਜੀ ਪਲੇਟਾਂ ਹੇਠਾਂ ਕੱਪੜਾ ਲਗਾਉਣਾ। ਇਹ ਦੇਖੋ, ਆਪਾਂ ਕਿਹੜੇ ਪਲੇਟਾਂ ਹੇਠਾਂ ਕੱਪੜਾ ਲਗਾਉਣਾ ਹੈ। ਇਹ ਜਿਹੜੀਆਂ ਲੰਬੀਆਂ ਪਲੇਟਾਂ ਹੁੰਦੀਆਂ ਨੇ, ਠੀਕ ਹੈ, ਇਹਨਾਂ ਹੇਠਾਂ ਕੱਪੜਾ ਲਾਵਾਂਗੇ। ਇਹ ਜਿਹੜੀਆਂ ਸਾਈਡ ਤੇ ਪਲੇਟਾਂ ਹੁੰਦੀਆਂ, ਇਹ ਰੇਵ ਹੁੰਦੀਆਂ ਇਸ ਤਰ੍ਹਾਂ। ਇਹਨਾਂ ਹੇਠਾਂ ਕੱਪੜਾ ਲਗਾਉਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਇਹ ਕੱਪੜਾ ਜਿਹੜਾ ਛਿੱਜਦਾ ਨਹੀਂ। ਜਦੋਂ ਇੱਥੇ ਆਪਾਂ ਸਿਲਾਈ ਲਾ ਦਿੰਨੇ, ਇਹ ਥੋੜੀ ਰੇਵ ਵਿੱਚ ਲੱਗਦੀ ਹੈ, ਦੇਖੋ ਇਸ ਤਰ੍ਹਾਂ। ਤੇ ਇਹਦੇ ਹੇਠਾਂ ਕੱਪੜਾ ਲਗਾਉਣ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੈ, ਠੀਕ ਹੈ। ਆਪਾਂ ਜਿਹੜਾ ਕੱਪੜਾ ਲਗਾਵਾਂਗੇ, ਉਹ ਇਹਨਾਂ ਲੰਬੀਆਂ ਪਲੇਟਾਂ ਹੇਠਾਂ ਲਗਾਵਾਂਗੇ। ਇਹ ਦੇਖੋ ਜੀ, ਆਪਾਂ ਨੇ ਚਾਰ ਪੱਟੀਆਂ ਕੱਟ ਲਈਆਂ। 7 ਇੰਚ ਦਾ ਜੇਕਰ ਤੁਹਾਡਾ ਪਲੇਟ ਹੈ ਤਾਂ ਤੁਸੀਂ 7.5 ਇੰਚ ਕੱਪੜਾ ਲੰਬਾ, 7.75 ਇੰਚ ਇਸ ਤਰ੍ਹਾਂ ਕੱਟ ਲੈਣਾ। ਚਾਰ ਪੱਟੀਆਂ ਆਪਾਂ ਕੱਟ ਲਈਆਂ। ਫਰੰਟ ਤੇ ਬੈਕ ਦੇ ਉੱਪਰ ਆਪਾਂ ਨੇ ਲੰਬੀਆਂ ਪਲੇਟਾਂ ਦੇ ਹੇਠਾਂ ਕੱਪੜਾ ਲਗਾਉਣਾ ਹੈ। ਆਓ ਦੇਖੋ ਵੀਡੀਓ ਨੂੰ ਲਾਸਟ ਤੱਕ। ਜਿਹੜੇ ਤਾਂ ਲਾਈਨਿੰਗ ਵਾਲੇ ਸੂਟ ਹੁੰਦੇ ਨੇ, ਉਹਨਾਂ ਹੇਠਾਂ ਕੱਪੜਾ ਲਗਾਉਣ ਦੀ ਲੋੜ ਨਹੀਂ ਪੈਂਦੀ, ਤੇ ਜਿਹੜੇ ਹੁੰਦੇ ਨੇ ਆਪਣੇ ਵਿਦਆਊਟ ਲਾਈਨਿੰਗ, ਉਹਨਾਂ ਹੇਠਾਂ ਆਪਾਂ ਨੂੰ ਕੱਪੜਾ ਲਗਾਉਣਾ ਪੈਂਦਾ, ਕਿਉਂਕਿ ਜੇਕਰ ਆਪਾਂ ਕੱਪੜਾ ਨਹੀਂ ਲਗਾਉਂਦੇ ਤਾਂ ਆਪਣਾ ਕੱਪੜਾ ਜਿਹੜਾ ਛਿੱਜ ਜਾਂਦਾ ਹੈ। ਤੇ ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਜਦੋਂ ਵੀ ਕੱਪੜਾ ਲਾਉਣਾ ਹੈ, ਸੂਟ ਨਾਲ ਦਾ ਹੀ ਲਾਉਣਾ ਹੈ, ਕੋਈ ਅਲੱਗ ਕੱਪੜਾ ਨਹੀਂ ਲਾਉਣਾ। ਇਹ ਦੇਖੋ ਜੀ, ਆਪਣੇ ਸੂਟ ਨਾਲ ਦਾ ਹੀ ਇਹ ਕੱਪੜਾ, ਤੇ ਤੁਸੀਂ ਸਿੱਧੀ ਸਾਈਡ ਜਿਹੜੀ ਹੈ ਇਸ ਤਰ੍ਹਾਂ ਰੱਖਣੀ ਹੈ। ਕੱਪੜਾ ਤੁਹਾਡਾ ਪੱਟੀ ਜਿਹੜੀ 1 ਤੋਂ 1.25 ਇੰਚ ਦੀ ਚੌੜੀ ਹੋਣੀ ਚਾਹੀਦੀ ਹੈ, ਤਾਂ ਜੋ ਕਿ ਉੱਪਰ ਸਿਲਾਈ ਲੱਗ ਜੇ। ਕੱਪੜਾ ਸੂਟ ਨਾਲ ਦਾ ਲਾਉਣ ਨਾਲ ਕੀ ਹੁੰਦਾ ਕਿ ਜਦੋਂ ਆਪਣਾ ਕੱਪੜਾ ਜਿਹੜਾ ਵਿੱਚੋਂ ਗ੍ਰਿਪ ਹੋ ਜਾਂਦਾ ਕਿਸੇ ਵੇਲੇ, ਜਾਂ ਮੰਨ ਲਓ ਕਿ ਛਿੱਜ ਗਿਆ, ਜੇਕਰ ਤੁਸੀਂ ਕਮੀਜ਼ ਨਾਲ ਦਾ ਕੱਪੜਾ ਸਿੱਧਾ ਕਰਕੇ ਲਾਇਆ ਹੋਵੇਗਾ।